ਚਲੋ ਬਾਬਾ ਜੀ, ਵੀਡੀਓ ਬਣਾ ਰਹੇ। ਹਾਂਜੀ।
ਹਾਂਜੀ, ਮੈਂ ਵੀਰ ਸਿੰਘ ਵਾਲਮੀਕ ਮੰਦਿਰ ਤੋਂ ਬੋਲਦਾ ਹਾਂ।
ਹਾਂਜੀ।
ਤੇ ਸਾਰਿਆਂ ਦੀ ਬੜੀ ਮਿਹਰਬਾਨੀ ਆ, ਸਾਰੀ ਸੰਗਤ ਦੀ, ਤੇ ਇਹੋ ਜਿਹੀ ਸਾਡੇ ਸਾਥ ਦਿੰਦੀ ਆ ਸਜਾਰੀ ਨੂੰ, ਤੇ ਬਹੁਤ ਬਹੁਤ ਮਿਹਰਬਾਨੀ। ਅਸੀਂ ਜਾ ਰਹੇ ਹਾਂ ਤੇ ਗੱਡੀ ਲੈ ਕੇ ਹਰ ਸਾਲ ਜਾਂਦੇ ਹਾਂ।
ਅੱਛਾ ਜੀ।
ਤੇ ਬੜੀ ਧੂਮ ਧਾਮ ਨਾਲ ਜਾਂਦੇ, ਸਾਡੇ ਸਾਰੀ ਸੰਗਤ, ਬੀਬੀਆਂ, ਭੈਣਾਂ, ਭਰਾ, ਸਾਰੇ ਸਾਡਾ ਸਾਥ ਦਿੰਦੇ ਵਧੀਆ, ਤੇ ਅਸੀਂ ਇਹਨਾਂ ਦੇ ਵੀ ਧੰਨਵਾਦ ਆ। ਤੇ ਬਸ ਹਰ ਤਰ੍ਹਾਂ ਹੀ ਜਿਸ ਤਰ੍ਹਾਂ ਸਾਨੂੰ ਚਾਹੁੰਦੇ ਆ, ਅਸੀਂ ਵੀ ਇਹਨਾਂ ਦੀ ਮੰਨਦੇ ਆ।
ਸਾਰਿਆਂ ਨੂੰ ਲੱਖ ਲੱਖ ਵਧਾਈ ਆ ਜੀ ਸੰਗਤ ਨੂੰ। ਜੋ ਸੋ ਨਿਰਭੈ ਵਾਲਮੀਕ ਭਗਵਾਨ ਕੀ ਜੈ।
ਕਿੱਥੇ ਜਾ ਰਹੀ ਬੱਸ? ਆਪਣਾ ਨਾਮ ਦੱਸ ਦਿਓ ਪਹਿਲਾਂ।
ਮੈਂ ਅਜੀਤ ਸਿੰਘ ਖਾਸਾ ਪੱਤੀ ਤੋਂ।
ਹਾਂਜੀ।
ਵਾਲਮੀਕ ਆਸ਼ਰਮ ਤੋਂ ਹਰ ਸਾਲ ਮੇਲੇ ਮਨਾਉਣ ਤੋਂ ਬਾਅਦ ਸ੍ਰੀ ਵਾਲਮੀਕ ਤੀਰਥ ਇਹਨਾਂ ਦੀ ਕਿਰਪਾ ਦੇ ਨਾਲ ਬੱਸ ਜਾਂਦੀ ਆ। ਮੇਰੇ ਵੀਰ, ਮੇਰੀਆਂ ਭੈਣਾਂ ਸ਼ਰਧਾ ਭਾਵਨਾ ਨਾਲ ਬਾਬੇ ਜੀ ਦੇ ਆਸ਼ਰਮ ਤੇ ਜਾ ਕੇ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਜੈਕਾਰਾ ਰਮਾਇਣ ਵਾਲੇ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ ਪ੍ਰਧਾਨ ਜੀ, ਅੱਜ ਬੱਸ ਜਿਹੜੀ ਆ ਕਿੱਥੇ ਖੜ ਰਹੇ ਜੇ?
ਅੱਜ ਬਾਬਾ ਜੀ ਬੱਸ ਜਾ ਰਹੀ ਰਾਮ ਤੀਰਥ ਵਾਲਮੀਕ। ਮੈਂ ਹਰਦੀਪ ਸਿੰਘ, ਠੀਕ, ਵਾਲਮੀਕ ਮੰਦਿਰ ਕਮੇਟੀ ਖਜ਼ਾਨਚੀ। ਤੇ ਹਰ ਸਾਲ ਦੀ ਤਰ੍ਹਾਂ ਆਪਾਂ ਮਤਲਬ ਹਰ ਸਾਲ ਮੇਲਾ ਕਰਾਈਦਾ ਭਗਵਾਨ ਵਾਲਮੀਕ ਦਾ। ਉਸ ਤੋਂ ਬਾਅਦ ਅਸੀਂ ਬੱਸ ਖੜੀ ਦੀ ਹਰ ਸਾਲ ਤੇ ਸੰਗਤਾਂ ਬੜੀਆਂ ਹੁੰਮ ਹੁਮਾ ਕੇ ਸਾਡਾ ਸਾਥ ਦਿੰਦੀਆਂ ਵਾ।
ਚੱਲ।
ਅਸੀਂ ਮਜੀਠੇ ਤੋਂ ਵਾਲਮੀਕ ਤੀਰਥ ਬੱਸ ਖੜੀ ਦੀ ਹਰ ਸਾਲ ਦੀ ਤਰ੍ਹਾਂ। ਜਿੰਨੇ ਮੇਰੇ ਵੀਰ ਭਰਾ ਵਾ ਮੰਦਿਰ ਕਮੇਟੀ ਦੇ, ਸਾਰੇ ਬੜਾ ਵਧੀਆ ਸਾਥ ਦਿੰਦੇ ਆ ਤੇ ਹਰ ਸਾਲ ਸਹਿਯੋਗ ਦਿੰਦੇ ਵਧੀਆ ਵੱਧ ਚੜ੍ਹ ਕੇ।
ਠੀਕ ਹੈ।
ਦੀਵਾਲੀ ਦੀਆਂ ਮੇਰੀ ਟੀਮ ਵੱਲੋਂ, ਸਾਰੀ ਵੱਲੋਂ ਲੱਖ ਲੱਖ ਵਧਾਈ ਹੋਵੇ ਮੰਦਿਰ ਕਮੇਟੀ ਵੱਲੋਂ।